ਅੱਜ ਪਹਿਲਾ ਰਿਐਕਸ਼ਨ ਕੀ ਹੈ ਜੀ, ਇੱਥੇ ਪੁੱਜ ਕੇ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਿਰਫ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਖਤ ਦੇ ਉੱਤੇ ਅੱਜ ਨਤਮਸਤਕ ਹੋਣ ਵਾਸਤੇ ਹੀ ਆਏ ਹਾਂ, ਹੋਰ ਕੋਈ ਏਜੰਡਾ ਨਹੀਂ ਹੈ। ਕਿਉਂਕਿ ਸਿੱਖ ਜਦੋਂ ਵੀ ਕੋਈ ਸੇਵਾ ਆਰੰਭ ਕਰਦਾ ਹੈ ਤੇ ਸਤਿਗੁਰੂ ਦਾ ਆਸ਼ੀਰਵਾਦ ਲੈਣਾ, ਸਤਿਗੁਰੂ ਅੱਗੇ ਬੇਨਤੀ ਕਰਨੀ, ਇਹ ਸਿੱਖ ਦਾ ਮੁੱਢਲਾ ਫਰਜ਼ ਹੁੰਦਾ ਹੈ। ਤੇ ਅਸੀਂ ਉਹੀ ਫਰਜ਼ ਅਦਾ ਕਰਨ ਵਾਸਤੇ ਅੱਜ ਆਪਣੇ ਸਾਥੀਆਂ ਦੇ ਸਹਿਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਪਹੁੰਚੇ ਹਾਂ। ਬੇਅੰਤ ਵੱਡੀ ਗਿਣਤੀ 'ਚ ਸੰਗਤਾਂ ਜਿਹੜੀਆਂ ਨੇ ਉਹ ਨਤਮਸਤਕ ਹੋਣ ਵਾਸਤੇ ਨਾਲ ਆਈਆਂ ਨੇ। ਮੈਂ ਜਿੱਥੇ ਗੁਰੂ ਪਾਤਸ਼ਾਹ ਜੀ ਦਾ ਕੋਟ-ਕੋਟ ਧੰਨਵਾਦ ਕਰਦਾ, ਉੱਥੇ ਸਮੂਹ ਸੰਗਤ ਦਾ ਜਿਹੜੀ ਅੱਜ ਇੱਥੇ ਹਾਜ਼ਰ ਹੈ, ਮੈਂ ਉਹਨਾਂ ਦਾ ਵੀ ਜਿਹੜਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਜੀ।
ਪ੍ਰਧਾਨ ਜੀ, ਅੱਜ ਡਿਫਰੈਂਟ ਰੋਲ ਦੇ ਪਹਿਲਾਂ ਤੁਹਾਡੇ ਜਿਹੜੇ ਵਿਰੋਧੀ ਨੇ।
ਚੁੱਲ੍ਹਾ ਤਾਂ ਸਮੇਟ ਲਿਆ ਸੀ ਜੀ, ਬਾਗੀ ਧੜੇ ਨੇ ਦੋ ਦਸੰਬਰ ਦੀ ਸ਼ਾਮ ਨੂੰ ਚੁੱਲ੍ਹਾ ਸਮੇਟ ਲਿਆ ਸੀ। ਇਹਨਾਂ ਨੇ ਉਹਨਾਂ ਨੂੰ ਗਲ ਦੇ ਨਾਲ ਨਹੀਂ ਲਾਇਆ, ਇਹ ਸਗੋਂ ਭਗੌੜੇ ਹੋ ਗਏ। ਸੱਤ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਬਣੀ ਸੀ, ਉਹਦੇ ਤੋਂ ਵੀ ਭਗੌੜੇ ਹੋ ਗਏ। ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ ਵੀ ਸਾਨੂੰ ਇਹ ਗਲ ਦੇ ਨਾਲ ਲਾਉਣਗੇ, ਤੇ ਉਹਨਾਂ ਨੂੰ ਵੀ ਇਹਨਾਂ ਨੇ ਗਲ ਦੇ ਨਾਲ ਨਹੀਂ ਲਾਇਆ। ਸੋ ਇਹ ਆਪਣਾ ਚੁੱਲ੍ਹਾ ਚੱਕ ਕੇ ਭੱਜੇ ਨੇ। ਇਸ ਕਰਕੇ ਜਿਹੜਾ ਹੈਗਾ ਇਹੀ ਭਗੌੜੇ ਨੇ।
ਪੰਜਾਬ ਸਰਕਾਰ ਦੇ ਕੋਲੋਂ ਅੱਠ ਸੌ ਕਰੋੜ ਰੁਪਈਆ ਸੈਂਟਰ ਨੇ ਵਾਪਸ ਲੈ ਲਿਆ ਜੀ, ਸੜਕਾਂ ਬਣਾਉਣ ਲਈ ਪੈਸੇ ਆਏ ਸੀਗੇ, ਕੀ ਕਹਿਣਾ ਚਾਹੋਗੇ?
ਇਹ ਸਰਕਾਰ ਦੀ ਨਲਾਇਕੀ ਹੈ ਜੀ ਕਿ ਪੈਸਾ ਸੈਂਟਰ ਦਾ ਆਇਆ, ਡਿਵੈਲਪਮੈਂਟ ਵਾਸਤੇ ਆਇਆ, ਤੇ ਉਹਨੂੰ ਖਰਚ ਕਰਨ ਦੇ ਲਈ ਕੋਈ ਪਾਲਿਸੀ, ਕੋਈ ਵਿਧੀ ਵਿਧਾਨ ਹੀ ਜਿਹੜਾ ਉਹ ਅਖਤਿਆਰ ਨਹੀਂ ਕਰ ਸਕੀ ਤੇ ਪੈਸਾ ਵਾਪਸ ਹੋ ਗਿਆ। ਮੈਂ ਸਮਝਦਾ ਪੰਜਾਬ ਨੂੰ ਵੱਡਾ ਘਾਟਾ ਪਿਆ ਜੀ, ਸਿਰਫ ਤੇ ਸਿਰਫ ਸਰਕਾਰ ਦੀ ਅਣਗਹਿਲੀ ਕਾਰਨ।
ਪ੍ਰਧਾਨ ਜੀ, ਤੁਸੀਂ ਕਿਹਾ ਲੜਨਾ ਫਿਰ ਪੋਲਿਟਿਕਸ ਕਿੱਦਾਂ?
ਪੋਲੀਟੀਸ਼ੀਅਨ ਹੁੰਦਾ, ਇਲੈਕਸ਼ਨ ਲੜਾਉਣ ਵਾਲਾ ਵੀ ਪੋਲੀਟੀਸ਼ੀਅਨ ਹੁੰਦਾ ਜੀ।
ਤੇ ਸਰ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਤਾਲੇ ਲਗਾ ਦਿੱਤੇ ਗਏ ਆ, ਤੇ ਕੀ ਕਹਿਣਾ ਚਾਹੋਗੇ ਇਸ ਮੁੱਦੇ ਤੇ?
ਚਲੋ ਜੀ, ਅਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਆਏ ਹਾਂ, ਇੱਥੇ ਆਏ ਹਾਂ। ਤੇ ਮੇਰੇ ਖਿਆਲ ਮੁਲਾਜ਼ਮਾਂ ਦਾ ਤਾਂ ਵਿਚਾਰਿਆਂ ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਮੁਲਾਜ਼ਮ ਤਾਂ ਮੁਲਾਜ਼ਮ ਹੈ, ਪਰ ਜਿਨ੍ਹਾਂ ਨੇ ਤਾਲੇ ਲਾਏ ਨੇ ਤੇ ਮੈਂ ਸਮਝਦਾ ਜੇ ਉਹਨਾਂ ਦਾ ਵੱਸ ਚੱਲਦਾ ਤਾਂ ਸ਼ਾਇਦ ਉਹ ਸਾਨੂੰ ਮੱਥਾ ਵੀ ਨਾ ਟੇਕਣ ਦਿੰਦੇ। ਇਸ ਕਰਕੇ ਕੋਈ ਗੱਲ ਨਹੀਂ, ਉਹਨਾਂ ਦਾ ਧੰਨਵਾਦ ਜੀ।
ਭਾਈ ਅੰਮ੍ਰਿਤਪਾਲ ਦੀ ਜਿਹੜੀ
ਚੋਣਾਂ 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 ਕਿਹੜੀਆਂ ਲੜੀਆਂ ਜਾਣਗੀਆਂ? ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ ਜਾਂ ਵਿਧਾਨ ਸਭਾ ਦੀਆਂ ਚੋਣਾਂ, ਪਹਿਲੀਆਂ ਚੋਣਾਂ ਹੋਣਗੀਆਂ ਤੁਹਾਡੀ ਪਾਰਟੀ ਦੀਆਂ, ਕੀ ਕਹਿਣਾ?
ਉਹ ਪਾਰਟੀ ਦਾ ਜਦੋਂ ਢਾਂਚਾ ਹੋ ਜਾਏਗਾ, ਵਿਕਸਿਤ ਹੋ ਜਾਏਗਾ ਪੰਦਰਾਂ ਵੀਹ ਦਿਨਾਂ ਮਹੀਨੇ ਦੇ ਅੰਦਰ, ਤੇ ਉਦੋਂ ਫਿਰ ਪਾਰਟੀ ਪਲੇਟਫਾਰਮ ਤੇ ਇਹਦੇ ਤੇ ਵਿਚਾਰ ਹੋਊਗੀ।
ਪੰਜ ਮੈਂਬਰੀ ਕਮੇਟੀ ਦੇ ਵੀ ਬੰਦੇ ਕੁਝ ਤੁਹਾਡੇ ਅੱਜ ਨਾਲ ਨਹੀਂ ਹੈ, ਉਹ ਕੀ ਕਾਰਨ ਹੈ? ਚੰਡੀਗੜ੍ਹ ਦੀ ਕੋਈ ਮੀਟਿੰਗ
ਨਹੀਂ, ਜ਼ਰੂਰੀ ਨਹੀਂ ਹੈ ਕਿ ਸਾਰੇ ਲੀਡਰ ਜਿਹੜੇ ਆ ਨਾਲ ਹੋਣ, ਬਹੁਤ ਸਾਰੇ ਨਾਲ ਨਹੀਂ ਹੈ। ਚੰਡੀਗੜ੍ਹ ਅਸੀਂ ਮੀਟਿੰਗ ਦੇ ਵਿੱਚ ਸੀ, ਉੱਥੇ ਸਾਰੇ ਸੀ, ਇੱਥੇ ਕੁਝ ਕੁ ਆਏ ਆ, ਕਈ ਰੁਝੇਵੇਂ ਵੀ ਹੁੰਦੇ ਆ।
ਜੀ।
ਪਰਿਵਾਰਕ ਵਜੋਂ ਵੈਸੇ ਹੀ।
ਤਖਤ ਸ਼੍ਰੀ ਦਮਦਮਾ ਸਾਹਿਬ, ਤਖਤ ਸ਼੍ਰੀ ਹਜੂਰ ਸਾਹਿਬ, ਤਖਤ ਸ਼੍ਰੀ ਪਟਨਾ ਸਾਹਿਬ, ਜਿੱਥੇ ਵੀ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਤਾਂ ਤਖਤਾਂ ਦੇ ਉੱਤੇ ਜਾਣਾ ਹੈ।
ਸੰਗਤ ਲਗਾਤਾਰ ਜੁੜ ਰਹੀ ਹੈ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸਾਨੂੰ ਵੱਡਾ ਹੁੰਗਾਰਾ ਮਿਲ ਰਿਹਾ ਸਿੱਖ ਸੰਗਤ ਔਰ ਪੰਜਾਬ ਦੇ ਲੋਕਾਂ ਦਾ ਵੱਡਾ ਸਾਥ ਜਿਹੜਾ ਸਾਨੂੰ ਮਿਲ ਰਿਹਾ ਹੈਗਾ, ਤੇ ਇਹ ਖੁਸ਼ੀ ਵਾਲੀ ਗੱਲ ਹੈ ਜੀ।
ਸਿੰਘ ਸਾਹਿਬ ਜੀ, ਸਿੰਘ ਸਾਹਿਬ ਜੀ, ਹੁਣ ਤੁਸੀਂ ਧਾਰਮਿਕ ਖੇਤਰ।
ਔਰ ਜਿਹੜਾ ਪੰਥ ਦਾ ਸਾਥ ਲਵਾਂਗੇ ਔਰ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਔਰ ਪਾਰਦਰਸ਼ੀ ਢੰਗ ਦੇ ਨਾਲ ਚਲਾਵਾਂਗੇ, ਇਸ ਢੰਗ ਦੇ ਨਾਲ ਚਲਾਵਾਂਗੇ, ਤੁਸੀਂ ਸਾਰੇ ਦੇਖੋਗੇ।
ਜਿਹੜੀ ਜਿਹੜੀ ਭਾਸ਼ਾ ਦੀ ਮੈਂ ਗੱਲ ਕੀਤੀ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਾਰ-ਬਾਰ ਕਹਿ ਰਹੇ ਨੇ ਕਿ ਤੁਹਾਡੇ ਉਸ ਦਿਨ ਦੇ ਲੈਕਚਰ ਦੇ
ਅਸੀਂ ਨਾ ਜੀ, ਉਹ ਤਾਂ ਰਾਈ ਦੇ ਦਾਣੇ ਜਿੰਨੀ ਸੀ ਤੇ ਜਿਹੜੇ ਕੁਝ ਇਹ ਬੋਲ ਰਹੇ ਆ ਉਹ ਪਹਾੜ ਵਰਗੇ ਬੋਲ ਰਹੇ ਆ।
ਇਹਨਾਂ ਇਹਨਾਂ ਦਾ ਕਹਿਣਾ ਤੁਸੀਂ ਚਾਹੁੰਦੇ ਸੀ ਪ੍ਰਧਾਨਗੀ ਜੀ ਵੀ ਬਾਹਰ ਆ ਗਿਆ ਤੁਸੀਂ, ਪਹਿਲੇ ਤੋਂ ਪ੍ਰਧਾਨਗੀ ਦੀ ਇੱਛਾ ਸੀ?
ਨਹੀਂ ਨਹੀਂ, ਕੋਈ ਇੱਛਾ ਨਹੀਂ ਸੀ। ਸਾਨੂੰ ਤਾਂ ਪਤਾ ਹੀ ਨਹੀਂ ਸੀ ਸਾਨੂੰ ਜਥੇਦਾਰੀ ਤੋਂ ਜਲੀਲ ਕਰਕੇ ਲਾਹ ਦੇਣਗੇ। ਇਹ ਉਹ ਤਾਂ ਤਾਂ ਹੁੰਦਾ ਜੇ ਅਸੀਂ ਜਥੇਦਾਰ ਹੁੰਦੇ ਤੇ ਅਸਤੀਫਾ ਦੇ ਕੇ ਪੰਜ ਦਸ ਦਿਨ ਪਹਿਲਾਂ ਪ੍ਰਧਾਨਗੀ ਚ ਉਤਰਦੇ ਸੀ। ਉਹਦੀ ਰੋਸ਼ਨੀ ਦੇ ਵਿੱਚ ਹੀ ਅਸੀਂ ਜਿਹੜਾ ਅੱਜ ਇੱਕ ਕਮੇਟੀ ਬਣਾਈ ਹੈ, ਵਿਜ਼ਨਰੀ ਏਜੰਡਾ ਜਿਹੜਾ ਹੈਗਾ, ਸਾਡੇ ਜਿਹੜਾ ਵਿਜ਼ਨ ਕੀ ਹੋਏਗਾ ਉਹ ਤਿਆਰ ਕਰੇਗੀ।
ਭਾਈ ਅੰਮ੍ਰਿਤਪਾਲ ਦੀ ਪਾਰਟੀ ਨਾਲ
ਅਸੀਂ ਸਾਰਿਆਂ ਨਾਲ ਹੀ ਗੱਲਬਾਤ ਕਰਾਂਗੇ, ਸਾਰਿਆਂ ਦੇ ਨਾਲ ਹੀ ਮਿਲ ਕੇ ਚੱਲਾਂਗੇ।
ਸੂਬਾ ਸਰਕਾਰ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸਾਢੇ ਤਿੰਨ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਕਾਰਗੁਜ਼ਾਰੀ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਉਸ ਕਾਰਗੁਜ਼ਾਰੀ ਨੇ ਪੰਜਾਬੀਆਂ ਨੂੰ ਨਿਰਾਸ਼ ਕੀਤਾ ਜੀ।
ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਤੁਹਾਡਾ ਜਿਹੜਾ ਇਹ ਏਜੰਡੇ ਦੇ ਉੱਪਰ ਰਹੇਗਾ ਜੀ?
ਬਿਲਕੁਲ ਬਿਲਕੁਲ ਬਿਲਕੁਲ, ਇਹ ਤਾਂ ਪੰਥ ਦੇ ਮਸਲੇ ਨੇ, ਕੌਮ ਦੇ ਮਸਲੇ ਨੇ, ਇਹ ਤਾਂ ਸਾਡੀ ਪ੍ਰਾਇੋਰਟੀ ਨੇ ਜੀ।
ਪੰਜਾਬ ਦੇ ਬਹੁਤ ਸਾਰੇ ਮਸਲੇ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਭਾਸ਼ਾ ਨੂੰ ਲਾਗੂ ਕਰਨ ਦਾ ਮਸਲਾ ਹੋਵੇ, ਪਾਣੀਆਂ ਦਾ ਮਸਲਾ ਹੋਵੇ, ਕੇਂਦਰ ਦੇ ਨਾਲ ਸਿੱਧੇ ਤੌਰ ਤੇ ਲਿੰਕ ਹੈ। ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਭਾਜਪਾ ਦੇ ਨਾਲ ਵੀ ਜੇ ਭਾਜਪਾ ਹੱਥ ਅੱਗੇ ਵਧਾਉਂਦੀ ਤਾਂ ਸਮਝੌਤਾ ਕੀਤਾ ਜਾ ਸਕਦਾ?
ਦੇਖੋ, ਪਹਿਲਾ ਗੱਲ ਤਾਂ ਇਹ ਕਿ ਸਾਡੀ ਪਾਰਟੀ ਦਾ ਜਿਹੜਾ ਢਾਂਚਾ ਜਿਹੜਾ ਹੈ ਉਹ ਮਹੀਨੇ ਖੰਡ ਦੇ ਵਿੱਚ ਵਿਕਸਿਤ ਹੋ ਜਾਊਗਾ, ਪਾਰਟੀ ਦਾ ਪਲੇਟਫਾਰਮ ਤਿਆਰ ਹੋ ਜਾਊਗਾ। ਅਸੀਂ ਪਾਰਟੀ ਪਲੇਟਫਾਰਮ ਦੇ ਉੱਤੇ ਜਿਹੜਾ ਸਾਰੀ ਗੱਲਬਾਤ ਜਿਹੜੀ ਆ ਕਰਾਂਗੇ।
ਰੂਲ ਆਊਟ ਨਹੀਂ ਕੀਤਾ
ਸਾਡੇ ਲਈ ਸਾਡੇ ਲਈ ਕਿਉਂਕਿ ਉਹ ਉਹ ਜ਼ਮਾਨਾ ਲੱਦ ਗਿਆ ਕਿ ਪ੍ਰਧਾਨ ਨੇ ਕਹਿਤਾ ਚਿੜੀ ਉੱਡ ਤੇ ਉੱਡ ਗਈ ਤੇ ਪ੍ਰਧਾਨ ਨੇ ਕਹਿਤਾ ਚਿੜੀ ਬਹਿ ਜਾ ਤੇ ਬਹਿ ਗਈ। ਹੁਣ ਤਾਂ ਡੈਮੋਕ੍ਰੈਟਿਕ ਢੰਗ ਦੇ ਨਾਲ ਹੀ ਇਹ ਪਾਰਟੀ ਚੱਲੂਗੀ।
ਪਾਰਟੀ ਬਹੁਤ ਸੰਮਤੀ ਨਾਲ ਕਹਿੰਦੀ ਕਿ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਉਹਦੇ ਲਈ ਰੈਡੀ ਹੋਣਗੇ?
ਦੇਖੋ, ਸਾਡੇ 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 ਲਈ ਪੰਜਾਬ ਦੇ ਮੁੱਦੇ ਜਿਹੜੇ ਨੇ ਉਹ ਬੜੇ ਅਹਿਮ ਹੈ।
ਨਿੱਜੀ ਤੌਰ ਤੇ
ਇਸ ਲਈ ਕਦੇ ਵੀ ਅਸੀਂ ਸਮਝੌਤਾ ਨਹੀਂ ਕਰਾਂਗੇ ਵੀ ਸਾਡੀ ਧੀ ਨੂੰ ਮਿਨਿਸਟਰ ਬਣਾ ਦਿਓ, ਸਾਡੀ ਨੂੰਹ ਨੂੰ ਮਿਨਿਸਟਰ ਬਣਾ ਦਿਓ, ਸਾਡੇ ਪੁੱਤ ਨੂੰ ਮਿਨਿਸਟਰ ਬਣਾ ਦਿਓ। ਇਸ ਮਿਨਿਸਟਰੀ ਦੇ ਕਾਰਨ ਅਸੀਂ ਕਿਸੇ ਪਾਰਟੀ ਦੇ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ। ਜਿਹੜੀ ਪਾਰਟੀ ਸਾਡੀਆਂ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਤੇ ਸਾਡੇ ਨਾਲ ਗੱਲਬਾਤ ਕਰੇਗੀ, ਫਿਰ ਅਸੀਂ ਵਿਚਾਰ ਕਰਾਂਗੇ।
ਕਾਂਗਰਸ ਜੇ ਕਾਂਗਰਸ ਇਹਨਾਂ ਮੁੱਦਿਆਂ ਦੇ ਉੱਪਰ ਗੱਲਬਾਤ ਕਰਦੀ ਤਾਂ ਕਾਂਗਰਸ ਨਾਲ ਵੀ ਇਹ ਜਿਹੜਾ ਦਰਵਾਜ਼ਾ ਖੁੱਲ੍ਹਾ ਰਹੇਗਾ?
ਕਾਂਗਰਸ ਨੇ ਤਾਂ ਇਹ ਸਾਰੇ ਮਸਲੇ ਪੈਦਾ ਕੀਤੇ ਨੇ ਜੀ। ਪਾਣੀਆਂ ਦਾ ਮਸਲਾ ਕਾਂਗਰਸ ਨੇ ਉਭਾਰਿਆ, ਪਾਣੀ ਖੋਹੇ ਕਿਹਨੇ ਹੈ? ਕਾਂਗਰਸ ਸਰਕਾਰਾਂ ਨੇ ਖੋਹੇ ਨੇ। ਭਾਸ਼ਾ ਬੋਲਦੇ ਇਲਾਕੇ ਖੋਹੇ ਕਿਹਨੇ ਨੇ? ਕਾਂਗਰਸ ਨੇ ਖੋਹੇ ਨੇ। ਚੰਡੀਗੜ੍ਹ ਕਿਹਨੇ ਖੋਹਿਆ? ਕਾਂਗਰਸ ਨੇ ਖੋਹਿਆ। ਤੇ ਜਿਹਨੇ ਖੋਹਿਆ ਉਹ ਸਾਨੂੰ ਕਿੱਥੋਂ ਦੇ ਦੇਗੀ?
ਐਸਜੀਪੀਸੀ ਦੇ ਇੱਕ ਹੋਰ, ਤੁਹਾਡੇ ਕੋਲ ਜੇ ਪਾਵਰ ਆਉਂਦੀ ਹੈ ਤਾਂ ਵਿਧੀ ਵਿਧਾਨ ਜਥੇਦਾਰਾਂ ਨੂੰ ਲਗਾਉਣ ਤੇ ਹਟਾਉਣ ਦੇ ਜਿਹੜੇ ਬਣਾਏ ਜਾਣਗੇ?
ਵਾਸਤੇ ਬਹੁਤ ਵੱਡੀ ਗੱਲ ਹੈ।
ਕਿਉਂਕਿ ਹਜੇ ਤੱਕ ਬੜੀਆਂ ਗੱਲਾਂ ਹੋਈਆਂ, ਤੁਹਾਡੇ ਸਮੇਂ ਦੇ ਵਿੱਚ ਤੁਸੀਂ ਗੱਲ ਸ਼ੁਰੂ ਕੀਤੀ ਪਰ ਸਿਰੇ ਕਿਤੇ ਨਹੀਂ ਚੜ੍ਹੀ ਗੱਲ।
ਜੇ ਵਾਹਿਗੁਰੂ ਨੇ ਕਿਰਪਾ ਕੀਤੀ, ਜਿਵੇਂ ਅਸੀਂ ਪਾਰਟੀ ਪਾਰਦਰਸ਼ੀ ਢੰਗ ਦੇ ਨਾਲ, ਡੈਮੋਕ੍ਰੈਟਿਕ ਢੰਗ ਦੇ ਨਾਲ ਚਲਾਵਾਂਗੇ ਨਾ ਜੀ, ਉਸੇ ਤਰ੍ਹਾਂ ਅਸੀਂ ਜਿਹੜੇ ਸਾਡੇ ਜਥੇਦਾਰ ਹੈ ਉਹਨਾਂ ਦਾ ਰੁਤਬਾ, ਉਹਨਾਂ ਦਾ ਮਾਣ ਸਤਿਕਾਰ ਪਾਰਟੀ ਦੇ ਪ੍ਰਧਾਨ ਨਾਲੋਂ ਉੱਪਰ ਬਣਾਵਾਂਗੇ।
ਠੀਕ ਹੈ, thank you.
ਅੱਜ ਵਰਦੇ ਬਾਰਿਸ਼ ਦੇ ਵਿੱਚ, ਜ਼ੋਰਦਾਰ ਮੀਂਹ ਦੇ ਵਿੱਚ, ਮੈਂ ਸਮਝਦਾ ਸਾਡੀ ਪਾਰਟੀ ਦੇ ਵਰਕਰ ਜਿਵੇਂ ਆਪਣੇ ਪ੍ਰਧਾਨ ਦਾ ਸਵਾਗਤ ਕਰਨ ਲਈ ਰਸਤੇ 'ਚ ਥਾਂ ਥਾਂ ਤੇ ਖੜ੍ਹੇ ਸੀ, ਖਰੜ, ਮੋਹਾਲੀ, ਕੁਰਾਲੀ, ਰੋਪੜ, ਤੇ ਹੁਣ ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕਿਆ, ਸ਼ੁਕਰਾਨਾ ਕੀਤਾ ਗੁਰੂ ਦਾ ਕਿ ਜਿਸ ਤਰ੍ਹਾਂ ਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਫਰਮਾਨ ਜਾਰੀ ਹੋਇਆ ਸੀ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹ ਮੁਕੰਮਲ ਹੋ ਸਕਿਆ, ਉਹਦੀ ਪੂਰਤੀ ਹੋ ਸਕੀ ਹੈ ਨਿਰਵਿਵਾਦ, ਨਿਰਵਿਘਨ, ਸਰਬਸੰਮਤੀ ਨਾਲ ਔਰ ਜਮਹੂਰੀ ਤਰੀਕੇ ਨਾਲ। ਸ਼ਾਇਦ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਏਗਾ ਜਿਸ ਤਰੀਕੇ ਨਾਲ ਪ੍ਰਧਾਨ ਦੀ ਚੋਣ ਹੋਈ ਆ। ਇਹ ਬੜੇ ਮਾਣ ਦੀ ਗੱਲ ਆ। ਔਰ ਮੈਂ ਕਹਿ ਸਕਦਾ ਕਿ ਪ੍ਰਧਾਨ ਦੀ ਚੋਣ ਤੋਂ ਬਾਅਦ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਹੁਣ ਕਾਟੋ ਕਲੇਸ਼ ਦਾ ਯੁੱਗ ਖਤਮ ਹੋ ਗਿਆ, ਹੁਣ ਚਿੱਕੜ ਉਛਾਲੀ ਦਾ ਯੁੱਗ ਖਤਮ ਹੋ ਗਿਆ, ਹੁਣ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਗੱਲ ਕਰਨੀ ਬੰਦ ਕੀਤੀ ਜਾਵੇ, ਬਲਕਿ ਪੰਜਾਬ ਨੂੰ ਬਚਾਉਣ ਲਈ, ਪੰਜਾਬ ਨੂੰ ਜਗਾਉਣ ਲਈ, ਪੰਜਾਬ ਦੇ ਹਿੱਤਾਂ ਲਈ, ਪੰਥਕ ਹਿੱਤਾਂ ਲਈ ਇੱਕ ਸਾਂਝਾ ਮਹਾਜ਼ ਜੋ ਸ੍ਰੀ ਅਕਾਲ ਤਖਤ ਸਾਹਿਬ ਤੇ ਬਣਾਇਆ ਗਿਆ ਸੀ, ਉਹਦੇ ਵਿੱਚ ਯੋਗਦਾਨ ਪਾਇਆ ਜਾਵੇ ਔਰ ਸਾਰੀਆਂ ਪੰਥਕ ਧਿਰਾਂ ਪੰਜਾਬ ਹਿਤੈਸ਼ੀਆਂ ਨੂੰ ਲੈ ਕੇ ਤੁਰਨ ਦਾ ਨਿਰਣਾ ਜੋ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਤਹੱਈਆ ਕੀਤਾ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀਆਂ ਨੂੰ ਸ਼ਾਮਲ ਹੋਣਾ ਚਾਹੀਦਾ, ਕਿਉਂਕਿ ਅੱਜ ਪੰਜਾਬ ਪੰਜਾਬ ਨਹੀਂ ਰਿਹਾ, ਪੰਜਾਬ ਦਾ ਮੁਹਾਂਦਰਾ ਖਤਮ ਹੋ ਗਿਆ। ਆਹ ਸੀ I S F ਬਿਠਾਤੀ ਲਿਆਣ ਕੇ ਡੈਮ ਤੇ, ਤਨਖਾਹਾਂ ਅਸੀਂ ਦੇ ਰਹੇ ਹਾਂ, ਸੱਤ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਆਰ ਡੀ ਐਫ ਦਾ ਦੱਬੀ ਬੈਠੇ ਨੇ ਤੇ ਸੜਕਾਂ ਟੁੱਟੀਆਂ ਪਈਆਂ ਨੇ। ਤੇ ਫਿਰ ਅੱਠ ਸੌ ਕਰੋੜ ਰੁਪਏ ਦੇ ਜਿਹੜੇ ਪੀ ਐਮ ਜੀ ਐਸ ਵਾਈ ਦੇ ਪ੍ਰੋਜੈਕਟ ਆ ਉਹ ਅਧੂਰੇ ਰਹਿ ਗਏ ਤੇ ਨਾ ਸਾਡਾ ਪੈਸਾ ਖਤਮ ਹੋ ਗਿਆ। ਸੋ ਅੱਜ ਪੰਜਾਬ ਦਾ ਕੋਈ ਵਾਰਸ ਹੈ ਨਹੀਂ। ਪੰਜਾਬ ਦੇ ਅਸਲੀ ਵਾਰਸ ਹੁਣ ਸ਼੍ਰੋਮਣੀ ਅਕਾਲੀ ਦਲ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਹੋਇਆ, ਇਹ ਬਣ ਗਿਆ ਤੇ ਇਹਦੇ ਵਿੱਚ ਸਾਰਿਆਂ ਨੂੰ ਅਸੀਂ ਸ਼ਾਮਲ ਹੋਣ ਦੀ ਅਪੀਲ ਕਰਦੇ ਹਾਂ ਹੱਥ ਜੋੜ ਕੇ। ਹੁਣ ਇੱਕ ਦੂਜੇ ਨਾਲ ਲੜਨਾ ਬੰਦ ਕਰੋ, ਦਿੱਲੀ ਤੇ ਪੰਜਾਬ ਦੀ ਸਰਕਾਰ ਦੇ ਵਿਰੁੱਧ ਲੜਨਾ ਸ਼ੁਰੂ ਕਰੀਏ। ਮਤਲਬ ਜਿਹੜਾ ਪੰਥ ਲਈ, ਪੰਜਾਬ ਦੇ ਹਿੱਤਾਂ ਲਈ ਸਹਿਯੋਗ ਦੇਵੇਗਾ, ਉਹਨੂੰ ਅਸੀਂ welcome ਕਰਾਂਗੇ। ਔਰ ਮੈਂ ਸਮਝਦਾ ਕਿ ਇਹ ਜਿਹੜੇ ਨਿੱਜੀ ਵਿਵਾਦ ਖਤਮ ਹੋਣੇ ਚਾਹੀਦੇ ਆ। ਅੱਜ ਲੋੜ ਆ ਪੰਜਾਬ ਨੂੰ ਬਚਾਉਣ ਦੀ। ਪੰਜਾਬ ਨਹੀਂ ਬਿਲਕੁਲ ਤਬਾਹ ਹੋ ਜਾਏਗਾ। ਪੰਜਾਬ ਦੇ ਵਿੱਚ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ, ਪੰਜਾਬ ਦਾ ਕਿਸਾਨ ਪੰਜਾਬ ਤੋਂ ਬਾਹਰ ਕੱਢਤਾ, ਗੈਰ ਮਦਰਾਸ ਦੇ, ਯੂਪੀ ਦੇ, ਮਹਾਰਾਸ਼ਟਰ, ਗੁਜਰਾਤ ਦੇ ਲਿਆ ਲਿਆਣ ਕੇ ਸੜਕਾਂ ਤੇ ਨੇੜੇ ਜ਼ਮੀਨਾਂ ਲਿਆਣ ਕੇ ਬਿਠਾਤੇ। ਇਸ ਲਈ ਪੰਜਾਬ ਦੀ ਡੈਮੋਗ੍ਰਾਫੀ ਖਤਮ ਹੋ ਰਹੀ ਹੈ, ਪੰਜਾਬ ਦਾ ਸੱਭਿਆਚਾਰ ਖਤਮ ਹੋ ਰਿਹਾ। ਬੜੇ ਸੁਹਿਰਦ ਹੋ ਕੇ ਸਾਨੂੰ ਪੰਜਾਬ ਦੇ ਹੱਕਾਂ ਲਈ ਲੜਨ ਦੀ ਲੋੜ ਆ।
ਠੀਕ ਹੈ ਜੀ ਪ੍ਰਧਾਨ ਜੀ।
ਨਾਲ ਜਿਹੜੇ ਗੜ੍ਹਵਾਲੀਏ ਸਨ, ਉਹ ਵੀ ਮਿਲ ਕਰਕੇ ਆਏ।
ਕੁੱਲੂ ਅਰ ਕੈਂਠਲ ਠਕੁਰਾਈ।
ਮੰਡ ਸਪਤੀ ਸੈਨ ਚੜ੍ਹ ਆਏ।
ਕੁੱਲੂ ਅਤੇ ਕੈਥਲ ਦੇ ਰਾਜੇ ਤੇ ਮੰਡਸ, ਆ ਮੰਡੀ ਜਿਹੜੀ ਹੈ, ਉੱਥੋਂ ਮੰਡਿਸਪਤੀ ਮੰਡੀ ਦਾ ਰਾਜਾ ਜਿਹੜਾ ਹੈ, ਉਹ ਵੀ ਆਪਣੀ ਫੌਜ ਲੈ ਕਰਕੇ ਚੜ੍ਹ ਕਰਕੇ ਆਇਆ।
ਜੰਮੂ ਨੂਰਪੁਰੇ ਤੇ ਧਾਏ, ਨਗਰ ਹਰੀਪੁਰ ਜੰਮੂ ਬਨਾਏ।
ਇਸੇ ਤਰ੍ਹਾਂ ਹੀ ਜੰਮੂ ਤੇ ਨੂਰਪੁਰੇ ਉੱਥੋਂ ਦੇ ਵੀ ਰਾਜੇ ਠਾਕੁਰ ਚੜ੍ਹ ਕਰਕੇ ਆਏ। ਹਰੀਪੁਰ ਨਗਰ ਤੋਂ ਵੀ ਆਪਣੀ ਫੌਜ ਬਣਾ ਕੇ ਚੜ੍ਹ ਕੇ ਆਏ।
ਚੰਬਿਆਲ ਗਨ ਆਏ ਮਧੂਣੀ, ਸ਼ਾਹ ਅਨੀ ਤੇ ਚੌਕ ਸਦੂਣੀ।
ਸੋ ਚੰਬੇ ਵਾਲਾ ਰਾਜਾ ਤੇ ਮਧੂਣੀ, ਇਹ ਹਿਮਾਚਲ ਪ੍ਰਦੇਸ਼ ਵਿੱਚ ਪੈਂਦਾ ਹੈ ਮਧੂਣੀ ਇਲਾਕਾ, ਉਹ ਵੀ ਆਪਣੀ ਫੌਜ ਲੈ ਕਰਕੇ ਬੜੇ ਚਾਅ ਉਤਸ਼ਾਹ ਨਾਲ ਚੜ੍ਹ ਕਰਕੇ ਆਏ ਹਨ।
ਗਵਾਲੀਅਰ ਸ਼੍ਰੀ ਨਗਰ ਮਝਾਰੇ, ਚੜ੍ਹ ਧਾਈ ਸੈਨਾ ਬਲ ਭਾਰੇ।
ਤੇ ਭਾਈ ਸਾਹਿਬ ਜੀ ਦੱਸਦੇ ਹਨ ਕਿ ਇਸੇ ਤਰ੍ਹਾਂ ਹੀ ਗਵਾਲੀਅਰ ਸ਼੍ਰੀਨਗਰ ਦੇ ਵਿੱਚੋਂ ਵੀ ਭਾਰੀ ਸੈਨਾ ਬਲ ਦੇ ਸਹਿਤ ਲੈ ਕਰਕੇ ਪਹਾੜੀ ਰਾਜੇ ਚੜ੍ਹ ਪਏ।
ਪੁਰਬ ਸ਼ਹਿਰ ਕੇ ਸੁਪਟ ਪਟੰਤ, ਵਿਜੜ ਵਾਲੀਏ
ਗੁੱਜਰ ਤੇ ਰੰਗੜ, ਜਿਨ੍ਹਾਂ ਦਾ ਕਈ ਵਾਰੀ ਖਾਲਸੇ ਨੇ ਪਹਿਲਾਂ ਸੋਧਾ ਲਾਇਆ ਸੀ, ਤੇ ਉਹ ਹੁਣ ਮੌਕਾ ਭਾਲਦੇ ਸਨ ਕਿ ਅਸੀਂ ਵੀ ਸ਼੍ਰੀ ਅਨੰਦਪੁਰ ਸਾਹਿਬ ਤੇ ਚੜ੍ਹਾਈ ਕਰੀਏ, ਤੇ ਉਹ ਵੀ ਪਹਾੜੀਆਂ ਦੇ ਨਾਲ ਮਿਲ ਗਏ। ਭਾਈ ਸਾਹਿਬ ਨੇ ਇਹਨਾਂ ਦੇ ਵਾਸਤੇ ਗਵਾਰ ਸ਼ਬਦ
ਸੁਰ ਅਰੁਗ ਨੇਤੜੋਲ, ਮਿਲ ਡਲਵਾਲੀ ਬੰਦ ਬੰਦ ਟੋਲ।
ਅਤੇ ਇਸੇ ਤਰ੍ਹਾਂ ਹੀ ਭਾਈ ਸਾਹਿਬ ਜੀ ਦੱਸਦੇ ਨੇ, ਜਿਹੜੇ ਚੰਦੇਸ਼ਵਰ ਵਾਲੇ ਸਨ।
ਸਪੇਸ ਬਣਾ ਲਓ, ਸਪੇਸ ਬਣਾ ਲਓ ਮਾੜਾ ਜਿਹਾ ਸਪੇਸ। ਖੁੱਲ ਜਾ ਮਾੜਾ ਪਿੱਛੇ ਪਿੱਛੇ ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ, ਪਾ ਦੋ, ਪਾ ਦੋ ਆਪਣੇ ਵਾਲਾ। ਹਾਂ, ਚਲੋ ਕੋਈ ਨਹੀਂ, ਪਾ ਦੋ। ਚਲੋ ਜੀ, ਚਲੋ।
ਖੋਲੋ ਖੋਲੋ,
ਪਾਓ ਜੀ, ਪਾਓ, ਪਾ ਦੋ, ਪਾ ਦੋ, ਪਾਓ ਜੀ, ਪਾਓ, ਪਾਓ, ਪਾਓ। ਛੱਡੋ ਜਗ੍ਹਾ ਰੇ, ਛੱਡੋ ਜਗ੍ਹਾ ਰੇ।
ਖੜ ਜਾਓ, ਖੜ ਜਾਓ ਇੱਕ ਮਿੰਟ ਜੀ, ਜਥੇਦਾਰ ਜੀ ਸਾਹਮਣੇ
ਖੜ ਜਾਓ ਜੀ, ਖੜ ਜਾਓ, ਖੜ ਜਾਓ, ਖੜ ਜਾਓ।
ਚੁੰਦਾ ਸਾਹਿਬ ਆਓ, ਨਾਲ ਆਓ। ਪਿੱਛੇ ਭਾਜੀ, ਪਿੱਛੇ ਕਰੀ ਫੈਮਿਲੀ ਪਿੱਛੇ, ਸਾਰਿਆਂ ਦੇ ਆ ਤਾਂ ਜਾਵੇ ਫੋਟੋ। ਸੁੱਖੂ।